ਜਲਾਲਾਬਾਦ ਦੇ ਗੋਬਿੰਦ ਨਗਰੀ ਵਿਖੇ ਨਾਰਕੋਟਿਕਸ ਵਿਭਾਗ ਦੀ ਵੱਡੀ ਕਾਰਵਾਈ, ਮਹਿਲਾ ਤਸਕਰ ਦੀ ਪ੍ਰਾਪਰਟੀ ਕੀਤੀ ਸੀਜ਼। ਜਾਣਕਾਰੀ ਮੁਤਾਬਕ ਅੱਜ ਸ਼ਨੀਚਰਵਾਰ ਦੁਪਹਿਰ ਤਿੰਨ ਵਜੇ ਦੇ ਕਰੀਬ ਡੀਐਸਪੀ ਨਾਰਕੋਟਿਕਸ ਅਤੁਲ ਸੋਨੀ ਦੇ ਵੱਲੋਂ ਕਾਰਵਾਈ ਕਰਦੇ ਹੋਏ ਜਲਾਲਾਬਾਦ ਦੇ ਗੋਬਿੰਦ ਨਗਰੀ ਵਿਖੇ ਮਹਿਲਾ ਤਸਕਰ ਦੀ ਪ੍ਰਾਪਰਟੀ ਅਤੇ ਬੈਂਕ ਅਕਾਊਂਟ ਨੂੰ ਸੀਜ਼ ਕੀਤਾ ਗਿਆ ਹੈ। ਦੱਸ ਦਈਏ ਕਿ ਪੁਲਿਸ ਦੇ ਮੁਤਾਬਕ ਮਹਿਲਾ ਤਸਕਰ ਤੇ ਤਿੰਨ ਐਨਡੀਪੀਐਸ ਦੇ ਮਾਮਲੇ ਦਰਜ ਸਨ ਅਤੇ ਮਹਿਲਾ ਤਸਕਰ ਹੁਣ ਇਸ ਜਗ੍ਹਾ ਤੇ ਨਹੀਂ ਰਹਿ ਰਹੀ ਸੀ ਅਤੇ ਉਸ ਦੇ ਵੱਲੋਂ ਆਪਣੇ ਘਰ ਨੂੰ ਕਿਰਾਏ ਤੇ ਦਿੱਤਾ ਹੋਇਆ ਸੀ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਅੱਜ ਮਹਿਲਾ ਤਸਕਰ ਦੇ ਘਰ ਦੇ ਬਾਹਰ ਨੋਟਿਸ ਚਿਪਕਾ ਦਿੱਤੇ ਗਏ ਨੇ, ਜਿਸ ਦੇ ਮੁਤਾਬਕ ਹੁਣ ਇਸ ਪ੍ਰਾਪਰਟੀ ਨੂੰ ਵੇਚਿਆ ਜਾਂ ਖਰੀਦਿਆ ਜਾਂ ਇਸ ਤੇ ਕੋਈ ਵੀ ਕੰਸਟਰਕਸ਼ਨ ਦਾ ਕੰਮ ਨਹੀਂ ਕੀਤਾ ਜਾ ਸਕਦਾ। ਇਸ ਤਰ੍ਹਾਂ ਦੀ ਕਾਰਵਾਈ ਅੱਜ ਅਮਲ 'ਚ ਲਿਆਂਦੀ ਜਾ ਰਹੀ ਹੈ?
ਜਿਹੜੇ ਪੰਜਾਬ ਸਰਕਾਰ ਵੱਲੋਂ ਇੱਕ ਲਹਿਰ ਜੀ ਜਿਹੜੀ ਚੱਲ ਰਹੀ ਹੈ, ਮੁਹਿੰਮ ਚੱਲ ਰਹੀ ਹੈ, ਉਸੇ ਤੇ ਲੜੀ ਦੇ ਵਿੱਚ ਐਸਐਸਪੀ ਸਾਹਿਬ ਫਾਜ਼ਿਲਕਾ ਵੱਲੋਂ, ਸ਼੍ਰੀ ਮਨਜੀਤ ਸਿੰਘ ਜੀ ਢੇਸੀ ਵੱਲੋਂ ਜਿਹੜੇ ਸਾਨੂੰ ਆਰਡਰਸ ਵਗੈਰਾ ਅਸੀਂ ਨਾਰਕੋਟਿਕਸ ਦੇ ਵਿੱਚ ਅਸੀਂ ਲੈ ਰਹੇ ਹੈਗੇ ਹਾਂ। ਸੋ ਸੇਮ ਇਹ ਪ੍ਰੋਸੈਸ ਹੈਗਾ ਜਿਹੜਾ ਆਪਣਾ ਜਲਾਲਾਬਾਦ ਸਿਟੀ ਦੇ ਵਿੱਚ ਹੈਗਾ ਤੇ ਰਾਜ ਰਾਣੀ ਹੈਗੀ ਹੈ ਤੇ ਵਾਈਫ ਆਫ ਗੁਰਮੀਤ ਸਿੰਘ, ਤੇ ਇਹਨਾਂ ਦੇ ਉੱਪਰ ਇੱਕ ਮੁਕੱਦਮਾ ਦਰਜ ਹੋਇਆ ਸੀਗਾ। ਐਫ ਆਈ ਆਰ ਨੰਬਰ ਹੈਗੀ ਆ ਨੌਂ ਤੀਹ ਤੇਤੀ ਨੰਬਰ ਹੈਗੀ ਹੈ ਤੇ ਉਹਦੇ ਵਿੱਚ ਇਹਨਾਂ ਨੂੰ ਇੱਕ ਸੌ ਪੱਚੀ ਜਿਹੜੀ ਕਿਲੋ ਸੀਗੀ, ਉਹ ਪੋਪੀ ਹਸਕ ਸੀਗੀ। ਇਸੇ ਤਰੀਕੇ ਦੇ ਨਾਲ ਦੋ ਪਰਚੇ ਇਹਨਾਂ ਦੇ ਉੱਪਰ ਹੋਰ ਹੋਏ ਗਏ। ਐਫ ਆਈ ਨੰਬਰ ਛਿਆਨਵੇਂ ਦੋ ਹਜ਼ਾਰ ਪੰਦਰਾਂ ਦੀ ਹੈਗੀ ਹੈ, ਤਿੰਨ ਸੌ ਗ੍ਰਾਮ ਹੈਰੋਇਨ ਸੀਗੀ ਤੇ ਐਫ ਆਈ ਨੰਬਰ ਚੁਰੰਜਾ ਹੈ ਦੋ ਹਜ਼ਾਰ ਸੋਲਾਂ ਦੇ ਵਿੱਚ, ਇਹ 'ਚ ਢਾਈ ਸੌ ਗ੍ਰਾਮ ਹੈਰੋਇਨ ਸੀਗੀ। ਸੋ ਇਹਨਾਂ ਦੇ ਜਿਹੜੇ ਪ੍ਰਾਪਰਟੀ ਦੇ ਜਿਹੜੇ ਕੰਸਰਨ ਜਿਹੜੇ ਡਾਕੂਮੈਂਟ ਸੀਗੇ, ਜਿਹਦੇ ਵਿੱਚ ਆ ਚਾਰ ਮਰਲੇ ਦਾ ਮਕਾਨ ਹੈਗਾ ਤੇ ਨਾਲ ਹੀ ਪ੍ਰਾਪਰਟੀ ਦੇ ਨਾਲ ਨਾਲ ਲੱਗੇ ਇਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ ਪੈਸੇ ਸੀਗੇ ਦੋ ਲੱਖ ਪੰਜਾਹ ਦੋ ਲੱਖ ਪੰਜਾਹ ਹਜ਼ਾਰ ਰੁਪਇਆ। ਸੋ ਜੋ ਟੋਟਲ ਵੈਲਿਊ ਹੈਗੀ ਹੈ ਇਕਵੰਜਾ ਪੰਜ ਲੱਖ ਦਸ ਹਜ਼ਾਰ ਪੰਜ ਸੌ ਛਿਹੱਤਰ ਰੁਪਏ ਜਿਹੜੀ ਹੈਗੀ ਆ, ਉਹ ਫਿਰ ਜਿਹੜੇ ਸਾਰੇ concern document concerned S H O ਨੇ ਫਿਰ ਲੀਗਲ ਅਥਾਰਟੀ ਜਿਹੜੀ ਦਿੱਲੀ ਉੱਥੇ ਭੇਜੇ ਸੀਗੇ ਤੇ ਉਹ 'ਚ ਜਿਹੜੀ ਪ੍ਰਾਪਰਟੀ ਫਰੀਜ਼ ਹੋਈ ਹੈ ਤੇ ਉਸ ਦੇ ਵਿੱਚ ਇਹਨਾਂ ਨੂੰ ਅਸੀਂ ਤੇ ਨੋਟਿਸ ਲਾਇਆ ਗਿਆ ਵੀ ਨਾ ਇਹਨੂੰ ਵੇਚ ਸਕਦੀ ਹੈਗੀ ਹੈ, ਨਾ ਇਹਨੂੰ ਕਿਤੇ ਕਿਰਾਏ 'ਤੇ ਚੜ੍ਹਾ ਸਕਦੀ ਹੈਗੀ ਹੈ ਤੇ ਨਾ ਹੀ ਇਹਨੂੰ ਕੋਈ ਰੈਨੋਵੇਟ ਕਰ ਸਕਦੀ ਹੈਗੀ ਹੈ। ਸੋ ਇਹ ਜਿਹੜਾ ਡਾਕੂਮੈਂਟ ਸੀਗਾ, ਇਹਦੇ ਉੱਪਰ ਤਿੰਨ ਮੁਕੱਦਮੇ ਦਰਜ ਹੈਗੇ ਤੇ ਉਹ ਅਸੀਂ ਇੱਥੇ ਲਗਾਏ ਹੈਗੇ।